ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਲਗਵੀਰ ਸਿੰਘ ਦੇ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਕੁਝ ਆਦੇਸ਼ ਜਾਰੀ ਕੀਤੇ ਨੇ ਤੇ ਉੱਥੇ ਹੀ 15 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਦੱਸਿਆ ਕਿ ਹੁਣ ਅਕਾਲੀ ਦਲ ਦੇ ਵਿੱਚ ਬਾਕੀ ਧੜੇ ਦੇ ਵੱਲੋਂ ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਜਿਹੜਾ ਵੀ ਸੁਖਬੀਰ ਬਾਦਲ ਆ ਉਹ ਅਸਤੀਫਾ ਦਿੱਤੇ ਤੇ ਉੱਥੇ ਹੀ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਆ ਕਿ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਐਸਜੀਪੀਸੀ ਦਾ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਬਾਕੀ ਧੜੇ ਤੇ ਕੁਝ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਆ ਕਿ ਸਿੱਧੀਆਂ ਚੁਣੌਤੀਆਂ ਦੇ ਰਹੇ ਹੋ ਜੋ ਕਿ ਬਹੁਤ ਮੰਦ ਭੱਗ ਹੈ ਤੇ ਜੇਕਰ ਤੁਸੀਂ ਅਕਾਲੀ ਦਲ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੂੰ ਦੋਸ਼ ਲਗਾ ਰਹੇ ਹੋ ਤਾਂ ਉਸ ਦੇ ਅਸਤੀਫੇ ਦੀ ਮੰਗ ਕਰ ਰਹੇ ਹੋ ਤਾਂ ਤੁਹਾਨੂੰ ਸ਼੍ਰੀ ਕਾਲ ਤੱਕ ਤਸਾਬ ਦੇ ਜਥੇਦਾਰ ਕੋਲ ਜਾਣ ਦੀ ਲੋੜ ਹੀ ਨਹੀਂ ਸੀ ਤੇ ਹੁਣ ਤੁਸੀਂ ਸਿੱਧੀਆਂ ਚੁਣੌਤੀਆਂ ਕਿਉਂ ਦੇ ਰਹੇ ਹੋ ਤੇ ਜਿਸ ਨੂੰ ਲੈ ਕੇ ਬਾਕੀ ਧੜੇ ਨੂੰ ਸਵਾਲ ਕੀਤੇ ਜਾ ਰਹੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਗੁਰਚਰਨ ਸਿੰਘ ਅਰੇਵਾਲ ਦਾ ਹੋਰ ਕੀ ਕਹਿਣਾ ਹੈ ਪਾਰਟੀ ਦੇ ਅੰਦਰ ਧੜੇ ਬਣਨਾ ਪਾਰਟੀ ਦੇ ਅੰਦਰ ਕਈ ਮਸਲੇ ਬਣਨਾ ਇਹ ਅਕਸਰ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਤੇ ਅੱਜ ਜਦੋਂ ਕਿ ਕਾਲੀ ਦਲ ਦੇ ਇਹ ਹਾਲਾਤ ਨੇ 24 ਦੀ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਉਹ ਵੱਡੀ ਗੱਲ ਨਹੀਂ ਹੈ ਕਿ ਤੇ ਉਹ ਧੜੇਬੰਦੀ ਬਾਗੀ ਧੜਾ ਕਹਿ ਰਿਹਾ ਤੇ ਉਹ ਆਪਣੇ ਆਪ ਨੂੰ ਕਾਲੀ ਦਲ ਸੁਧਾਰ ਲਹਿਰ ਦੇ ਨਾਮ ਦੇ ਉੱਤੇ ਇੱਕ ਮੈਮ ਸ਼ੁਰੂ ਕਰ ਰਿਹਾ ਜਿਹਦੇ ਵਿੱਚ ਬਹੁਤ ਸਤਕਾਰਯੋਗ ਮਡਾਣਾ ਸਾਹਿਬ ਜਿਨ੍ਹਾਂ ਨੂੰ ਕੱਲ ਸਰੂਪਾ ਪਾ ਕੇ ਉਹਨਾਂ ਨੇ ਮਾਨ ਦਿੱਤਾ ਸੋ ਅੱਜ ਇੱਕ ਬਿਆਨ ਜਾਰੀ ਹੁੰਦਾ ਕਿਉਂਕਿ ਜਿਹੜੇ ਬਾਗੀ ਧੜੇ ਵੱਲੋਂ ਪਿਛਲੇ ਦਿਨੀ ਕਾਲਤਖ ਸਾਹਿਬ ਤੇ ਜਹਦਰ ਸਾਹਿਬ ਨੂੰ ਇੱਕ ਪੱਤਰ ਦਿੱਤਾ ਜਾਂਦਾ ਉਹ ਪੱਤਰ ਦੇ ਵਿੱਚ ਦੋਸ਼ ਲਾਏ ਗਏ ਚਾਰ ਸ਼ਾਇਦ ਪੁਆਇੰਟ ਰੱਖੇ ਗਏ ਆ ਕੀ ਕਾਲੀ ਸਰਕਾਰ ਵਲੇ ਕੀ ਕੀ ਗਲਤੀਆਂ ਕੁਤਾਈਆਂ ਹੋਈਆਂ ਉਸ ਦੀ ਸਜ਼ਾ ਜਿਹੜੀ ਹੈ ਅਸੀਂ ਉਸ ਵਿੱਚ ਉਸ ਸਮੇਂ ਸਰਕਾਰਾਂ ਦੇ ਨਾਲ ਸ਼ਾਮਲ ਸੀ ਅਸੀਂ ਮਾਫੀ ਮੰਗਦੇ ਹਾਂ ਤੇ ਉਹਦਾ ਦੋਸ਼ੀ ਸੁਖਬੀਰ ਸਿੰਘ ਬਾਦਲਾ ਉਸ ਸਮੇਂ ਭਾਵੇਂ ਇਹ ਉਹਨਾਂ ਦੇ ਮੰਦੀ ਮਰਸ਼ਾ ਨਹੀਂ ਸੀ ਦਿਖਾਈ ਦਿੰਦੀ ਕਿ ਅਸੀਂ ਆਪਣੇ ਪਾਪ ਧੋਣੇ ਨੇ ਪਰ ਉਹਨਾਂ ਦਾ ਮਤਲਬ ਸੀ ਕਿ ਜਿਹੜਾ ਸੁਖਬੀਰ ਸਿੰਘ ਬਾਦਲਾ ਇਹ ਇਹ ਗਲਤ ਆ ਇਹ ਇਹ ਮਾੜਾ ਵਾ ਇਹ ਇਹਨੂੰ ਵੱਡਾ ਟਾਰਗੇਟ ਉਹਨਾਂ ਨੂੰ ਕੀਤਾ ਅੱਜ ਇੱਕ ਨਵੀਂ ਜਿਹੜੀ ਗੱਲ ਕਰ ਦਿੱਤੀ ਆ ਅੱਜ ਮੈਂ ਇਹ ਸਮਝਦਾ ਕਿ ਮੈਂ ਆਪਣੇ ਆਪੇ ਸ਼ਰਮਿੰਦਾ ਕਿ ਜਿਹੜੇ ਇਹ ਬਾਗੀ ਤੜੇ ਦੇ ਲੋਕ ਆ ਜਿਹੜੇ ਅਕਾਲ ਤਖਤ ਸਾਹਿਬ ਦੇਖ ਕੇ ਆਏ ਸੀ ਅਰਜੀ ਤੇ ਹੱਥ ਬੰਨ੍ਹ ਕੇ ਖੜੇ ਸੀ ਅਕਾਲ ਤਖਤ ਮੂਰੇ ਅੱਜ ਉਹ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰ ਰਿਹਾ ਅੱਜ ਉਹਨਾਂ ਦਾ ਇੱਕ ਬਿਆਨ ਆਇਆ ਕਿ ਸਿੰਘ ਸਾਹਿਬ ਤੁਸੀਂ ਮਰਜ਼ਾਦਾ ਦੇ ਮੁਤਾਬਕ ਸਜ਼ਾ ਲਾਇਓ ਤੁਹਾਡੀ ਜਿਹੜੀ ਸਜ਼ਾ ਵਾ ਉਸ ਦੇ ਨਾਲ ਜਿਹੜੀ ਆ ਅਕਾਲ ਤਖਤ ਸਾਹਿਬ ਦਾ ਮਾਨ ਤੇ ਮਰਯਾਦਾ ਜਿਹੜੀ ਆ ਉਹ ਕਾਇਮ ਹੋਣੀ ਆ ਬੜੀ ਹੈਰਾਨੀ ਇਸ ਗੱਲ ਦੀ ਕਿ ਤੁਸੀਂ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਵਿਸ਼ਵਾਸ ਨਹੀਂ ਕਰਦੇ ਕੀ ਕੀ ਤੁਹਾਨੂੰ ਉਹਨਾਂ ਤੇ ਇਤਬਾਰ ਨਹੀਂ ਹੈਗਾ ਤੇ ਅੱਜ ਤੁਸੀਂ ਆਪਣੇ ਆਪ ਨੂੰ ਏਡੇ ਮਹਾਨ ਸਮਝ ਗਏ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਡਿਕਟੇਟ ਕਰ ਰਹੇ ਹੋ ਬੜੀ ਬੜੀ ਮੰਦਭਾਗੀ ਗੱਲ ਆ ਮੈਂ ਇਹ ਸਮਝਦਾ ਕਿ ਬਡਾਲਾ ਸਾਹਿਬ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਹਾਲੇ ਜਮੀਰ ਜਾਗਦੀ ਆ ਹਾਲੇ ਉਹਨਾਂ ਦੇ ਸਾਨੂੰ ਲੱਗਦਾ ਕਿ ਤਾਤ ਉਹਨਾਂ ਦੇ ਅੰਦਰ ਹੈਗਾ ਅੱਜ ਉਹ ਇਹ ਗੱਲ ਦੱਸਣਗੇ ਕਿ ਉਹ ਔਕਾਲ ਤੱਕ ਤੈਨੂੰ ਰਿਪੀਟ ਕਰ ਰਹੇ ਨੇ ਔਕਾਲ ਤੱਕ ਤੈਨੂੰ ਸੁਝਾਅ ਦੇ ਰਹੇ ਨੇ ਔਕਾਲ ਤੱਕ ਤੈਨੂੰ ਕੋਈ ਹੁਕਮ ਕਰ ਰਹੇ ਨੇ ਤੇ ਨਾਲ ਉਹ ਇਹ ਗੱਲ ਕਹਿ ਰਹੇ ਨੇ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ ਕਿ ਸੁਖਵੀਰ ਸਿੰਘ ਬਾਦਲ ਤੋਂ ਅਸਤੀਫਾ ਦਿੱਤੇ ਤੋਂ ਬਗੈਰ ਮਾਫ ਨਹੀਂ ਕਰਨਾ ਇਹਦਾ ਮਤਲਬ ਫਿਰ ਤੁਸੀਂ ਉਹ ਅਦਾਲਤ ਲਾ ਲਓ ਜਿਹੜੇ ਤੁਸੀਂ ਬਾਗੀ ਧੜਾ ਤੁਸੀਂ ਅਦਾਲਤ ਲਾਓ ਆਪਣਾ ਇੱਕ ਤਖਤ ਐਲਾਨ ਕਰੋ ਕਿ ਹਾਂ ਜੀ ਅਸੀਂ ਸਜ਼ਾ ਦੇਤੀ ਆ ਕਿ ਤੂੰ ਜਿਹੜਾ ਵਾ ਅਸਤੀਫਾ ਦੇ ਜਾਂ ਆਹ ਦੋਸ਼ ਤੇਰੇ ਤੇ ਲਾ ਜਾਂਦੇ ਫਿਰ ਅਕਾਲ ਤਖਤ ਸਾਹਿਬ ਤੇ ਜਾਣ ਦੀ ਕੀ ਲੋੜਾ ਬਹੁਤ ਮਾੜੀ ਗੱਲ ਆ ਮੈਨੂੰ ਲੱਗਦਾ ਕਿ ਸਿੱਖਾਂ ਦੇ ਇਤਿਹਾਸ ਦੇ ਦੇ ਵਿੱਚ ਇਹ ਇੱਕ ਕਾਲਾ ਪੰਨਾ ਬਣ ਗਿਆ ਅਕਾਲ ਤਖਤ ਸਾਹਿਬ ਨਾਲ ਜੁੜੇ ਪਿਛਲੇ ਸਮੇਂ ਦੀਆਂ ਸਾਰੀਆਂ ਘਟਨਾਵਾਂ ਦੇ ਵਿੱਚ ਬੜਾ ਬੜਾ ਮਾੜਾ ਇਹ ਦੌਰ ਆ ਜੇ ਇੰਦਰਾ ਨੇ ਧਾਇਆ ਸੀ ਅਕਾਲ ਤਖਤ ਤੇ ਤੁਸੀਂ ਵੀ ਢਾ ਰਹੇ ਹੋ ਤੁਸੀਂ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਿਹੜੇ ਜਥੇਦਾਰ ਆ ਉਹ ਤੇ ਸ਼ੰਕਾ ਭਰਨ ਕਰ ਰਹੇ ਹੋ ਕਿ ਤੁਸੀਂ ਜਿਹੜਾ ਕੁਝ ਕਰੋਗੇ ਚੰਗਾ ਕਰਿਓ ਤਾਂ ਗੱਲ ਬਣਣੀ ਆ ਨਾ ਚਗਾ ਕੀਤਾ ਤੇ ਗੱਲ ਨਹੀਂ ਬਣਣੀ ਬਹੁਤ ਅਫਸੋਸ ਦੀ ਗੱਲ ਆ ਪਰ ਮੈਂ ਆਸ ਕਰੂੰਗਾ ਕਿ ਬਨਾਰਾ ਸਾਹਿਬ ਤੁਸੀਂ ਆਗੂ ਬਣਿਓ ਤੇ ਤੁਸੀਂ ਕਾਲਪਤਖ ਸਾਹਿਬ ਦੀ ਇਹ ਹੋਈ ਤੋਹੀਨ ਤੇ ਜਹਦਰ ਸਾਹਿਬ ਦੀ ਹੋਈ ਤੋਹੀਨ ਦੇ ਬਾਰੇ ਵਿੱਚ ਮੈਨੂੰ ਲੱਗਦਾ ਹੈ ਕਿ ਤੁਸੀਂ ਇੱਕ ਦਿਨ ਦੇ ਵਿੱਚ ਜਰੂਰ ਪੰਥ ਨੂੰ ਜਿਹੜੀ ਆ ਇਸ ਗੱਲ ਇਹ ਸਪਸ਼ਟ ਜਰੂਰ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ